ਸਾਡੀਆਂ ਕਿਸਾਨੀ ਮੰਗਾਂ ਨੇ ਜੀ, ਜਿਹੜੀਆਂ ਕਿ ਬੜੇ ਲੰਬੇ ਸਮੇਂ ਤੋਂ ਤੇ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਸਾਡੀਆਂ ਜ਼ਰੂਰੀ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ। ਜਿਵੇਂ ਕਿ ਮੁੱਖ ਮੰਗ ਹੈ ਭਾਰਤਮਾਲਾ ਪ੍ਰੋਜੈਕਟ ਦੀ ਜਿਹੜੀਆਂ ਸੜਕਾਂ ਨੇ, ਉਹ ਕੌਡੀਆਂ ਦੇ ਭਾਅ ਸਾਥੋਂ ਜ਼ਮੀਨ ਖੋਹੀ ਜਾ ਰਹੀ ਹੈ ਔਰ ਧੱਕੇ ਦੇ ਨਾਲ ਕਬਜ਼ੇ ਕੀਤੇ ਜਾ ਰਹੇ ਨੇ। ਪੈਸੇ ਬਹੁਤ ਸਾਰੇ ਜ਼ਿਮੀਂਦਾਰਾਂ ਨੇ ਨਹੀਂ ਚੱਕੇ, ਫਿਰ ਵੀ ਧੱਕੇ ਦੇ ਨਾਲ ਸਰਕਾਰ ਜਿਹੜੀ ਕਬਜ਼ੇ ਕਰ ਰਹੀ ਹੈ। ਉਸ ਤੋਂ ਬਿਨਾਂ ਇੱਕ ਪਰਾਲੀ ਦਾ ਮੁੱਦਾ ਹੈ ਜਿਹੜਾ ਸਾਂਝਾ ਸਾਰੇ ਪੰਜਾਬ ਦਾ, ਹਰਿਆਣੇ ਦਾ ਔਰ ਬਾਕੀ ਸਟੇਟਾਂ ਦਾ ਵੀ ਸਾਂਝਾ ਮੁੱਦਾ ਹੈ। ਪਰਾਲੀ ਦੇ ਉੱਤੇ ਸੁਪਰੀਮ ਕੋਰਟ ਨੇ ਕਲੀਅਰ ਕੀਤਾ ਹੈ ਕਿ ਜਦੋਂ ਤੱਕ ਜਿਹੜੀਆਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਨੇ, ਉਹਦੇ ਮੁਤਾਬਕ ਜੇ ਜ਼ਿਮੀਂਦਾਰਾਂ ਨੂੰ ਤੁਸੀਂ ਮਸ਼ੀਨਰੀ ਨਹੀਂ ਮੁਹੱਈਆ ਕਰਵਾ ਰਹੇ, ਛੋਟਾ ਜ਼ਿਮੀਂਦਾਰ ਜਿਹੜਾ ਦੋ ਕਿੱਲੇ ਤੱਕ, ਤਿੰਨ ਕਿੱਲੇ ਤੱਕ, ਉਹ ਅ, ਮਹਿੰਗੀ ਮਸ਼ੀਨਰੀ ਨਹੀਂ ਲੈ ਸਕਦਾ। ਇਸ ਕਰਕੇ ਪਹਿਲਾਂ ਸਰਕਾਰ ਆਪਣੇ ਲੈਵਲ ਤੇ ਪਰਾਲੀ ਨੂੰ ਸਾਂਭਣ ਦਾ ਪ੍ਰਬੰਧ ਕਰੇ ਤੇ ਜਿਹੜੇ ਪਰਚੇ ਦਰਜ ਹੋ ਰਹੇ ਨੇ, ਇਹ ਕੋਈ ਮਸਲੇ ਦਾ ਹੱਲ ਨਹੀਂ ਹੈ। ਸੌ ਰੁਪਏ ਕੁਇੰਟਲ ਦਾ ਜਿਹੜੀ ਸਰਕਾਰ ਹੈ ਉਹ ਬੋਨਸ ਦੇਵੇ ਚੌਲਾਂ ਦੇ ਉੱਤੇ, ਪਰ ਸਰਕਾਰ ਇਹ ਸਹੂਲਤਾਂ ਦੇਣ ਦੇਣ ਤੋਂ ਕਿਨਾਰਾਕਸ਼ੀ ਕਰ ਰਹੀ ਹੈ ਔਰ ਜ਼ਿਮੀਂਦਾਰਾਂ ਦੇ ਉੱਤੇ ਪਰਚੇ ਦਰਜ ਕਰ ਰਹੀ ਹੈ। ਉਸ ਤੋਂ ਬਿਨਾਂ ਦਿੱਲੀ ਮੋਰਚੇ ਦੌਰਾਨ ਇੱਕ ਸਰਕਾਰ ਨੇ ਮੰਗ ਮੰਨੀ ਸੀ ਕਿ ਅਸੀਂ ਅ, ਫਸਲਾਂ ਦੇ ਅ, ਗਰੰਟੀ ਕਾਨੂੰਨ ਜਿਹੜਾ ਲਾਗੂ ਕਰਾਂਗੇ, ਉਸ ਤੋਂ ਵੀ ਜਿਹੜਾ ਸੈਂਟਰ ਸਰਕਾਰ ਕਿਨਾਰਾਕਸ਼ੀ ਕਰ ਰਹੀ ਹੈ। ਇਸ ਕਰਕੇ ਸਾਨੂੰ ਇਹ ਜਿਹੜੀਆਂ ਮੰਗਾਂ ਨੇ ਮਨਾਉਣ ਵਾਸਤੇ ਇਹ ਜਿਹੜੇ ਵੱਡੇ ਵੱਡੇ ਸੰਘਰਸ਼ ਵਿੱਢਣੇ ਪੈ ਰਹੇ ਨੇ।
ਜਿਹੜੀ ਤੁਸੀਂ ਮਸ਼ੀਨਰੀ ਦੀ ਗੱਲ ਕੀਤੀ ਹੈ, ਕੋਆਪਰੇਟਿਵ ਸੁਸਾਇਟੀਆਂ ਨੇ, ਉਹ ਕਹਿੰਦੇ ਸਾਡੇ ਕੋਲ ਮਸ਼ੀਨਰੀ ਤਾਂ ਬਹੁਤ ਪਈ ਹੈ, ਕੀ ਇਹ ਮਿਲਦੀ ਨਹੀਂ ਕਿਸਾਨਾਂ ਨੂੰ?
ਕੋਆਪਰੇਟਿਵ ਸੁਸਾਇਟੀਆਂ 'ਚ ਇੰਨੀ ਮਸ਼ੀਨਰੀ ਨਹੀਂ ਹੈਗੀ। ਦੇਖੋ, ਆ ਬੜਾ ਲੇਟ ਜਾ ਕੇ ਲੋਕਾਂ ਨੇ ਕਣਕ ਬੀਜੀ ਹੈ। ਜੇ ਇੰਨੀ ਮਸ਼ੀਨਰੀ ਹੁੰਦੀ ਸੁਸਾਇਟੀਆਂ ਦੇ ਵਿੱਚ ਤਾਂ ਇਹ ਸਮੇਂ ਸਿਰ ਜਿਹੜਾ ਪਰਾਲੀ ਸਮੇਟੀ ਜਾਣੀ ਸੀ, ਪਰ ਇੰਨੀ ਮਸ਼ੀਨਰੀ ਨਹੀਂ ਹੈ ਜਿੰਨੀ ਸਾਨੂੰ ਚਾਹੀਦੀ ਹੈ।
ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ ਸਿਟੀ ਲਾਈਵ ਚੈਨਲ ਅੱਜ ਤੁਹਾਨੂੰ ਲੈ ਕੇ ਪਹੁੰਚਿਆ ਹੋਇਆ ਹੈ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਖੇਡ ਗਰਾਊਂਡ ਦੇ ਵਿੱਚ, ਜਿੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਅੱਜ ਮਹਾਪੰਚਾਇਤ ਇਕੱਠ ਹੁੰਮ ਹੁਮਾ ਕੇ ਕਿਤੇ ਨਾ ਕਿਤੇ ਜਾ ਕੇ ਸਰਕਾਰ ਦੀ ਨੀਂਦ ਉਡਾ ਰਿਹਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਬਲ- ਬਲਾਕ ਪੱਖੋਵਾਲ ਤੋਂ ਖਾਸ ਕਰਕੇ ਕੋਟ ਆਗਾ ਪਿੰਡ ਤੋਂ ਪਹੁੰਚੀਆਂ ਹੋਈਆਂ ਸੰਗਤਾਂ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਜੀ, ਅੱਜ ਦੀ ਇਹ ਮਹਾਪੰਚਾਇਤ ਸੰਮੇਲਨ ਨੂੰ ਲੈ ਕੇ ਤੁਹਾਡੀ ਹੁਣ ਇਸ ਸਮੇਂ ਸੋਚ ਕੀ ਹੈ?
ਅੱਜ ਦੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਜਨਮ ਭੂਮੀ ਤੇ ਜਿਹੜੀ ਅੱਜ ਕਿਸਾਨ ਮਹਾਪੰਚਾਇਤ ਹੋਈ ਆ, ਅੱਜ ਇਸ ਗੱਲ ਦਾ ਆਗਾਜ਼ ਹੋਇਆ ਵੀ ਜਿਹੜੀਆਂ ਜ਼ਾਲਮ ਸਰਕਾਰਾਂ ਕਿਸਾਨਾਂ ਮਜ਼ਦੂਰਾਂ ਦੇ ਹੱਕ ਮਾਰ ਰਹੀਆਂ ਨੇ ਤੇ ਉਹਨਾਂ ਦੇ ਜਿਹੜੇ ਆ ਮਤਲਬ ਰੋਟੀ ਖੋਹ ਰਹੀਆਂ ਨੇ, ਜ਼ਮੀਨਾਂ ਖੋਹ ਰਹੀਆਂ ਨੇ, ਉਹਨਾਂ ਨੂੰ ਆਪਣੇ ਬਣਦੇ ਹੱਕ ਲੈਣ ਦੇ ਲਈ ਅੱਜ ਇੱਥੋਂ ਇੱਕ ਲਹਿਰ ਜਿਹੜੀ ਆ ਤੁਰੂਗੀ ਪੂਰੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਕੀ ਅੱਜ ਭਾਰਤ ਤੱਕ ਦੇ, ਪੂਰੇ ਭਾਰਤ ਵਿੱਚੋਂ ਜਿਹੜੇ ਸਾਡੇ ਆਗੂ ਬੋਲ ਕੇ ਗਏ ਨੇ ਵੀ ਜਦੋਂ ਵੀ ਪੰਜਾਬ ਕੋਈ ਅੰਦੋਲਨ ਕਰੂਗਾ, ਦਿੱਲੀ ਨੂੰ ਜਾਊਗਾ, ਤਾਂ ਰਸਤਾ ਹਰਿਆਣੇ ਚੋਂ ਸਾਫ਼ ਮਿਲੂਗਾ ਪੰਜਾਬ ਨੂੰ। ਸੋ ਅੱਜ ਇਸ ਗੱਲ ਦਾ ਐਲਾਨ ਹੋਇਆ, ਸਰਕਾਰਾਂ ਨੂੰ ਇਸ ਗੱਲ ਦੀ ਮੂੰਹ ਤੇ ਚਪੇੜ ਆ ਵੀ ਜਦੋਂ ਵੀ ਕਿਸਾਨ ਉੱਠ ਕੇ ਆਪਣੇ ਪੁੱਤਾਂ ਵਰਗੇ ਟਰੈਕਟਰਾਂ ਤੇ ਝੰਡੇ ਬੰਨ੍ਹ ਕੇ ਕਿਸਾਨੀ ਦੇ ਦਿੱਲੀ ਨੂੰ ਤੁਰੂਗਾ, ਤਾਂ ਜਿਹੜਾ ਹੋਣ ਵਾਲਾ ਅਗਲਾ ਅੰਦੋਲਨ ਆ ਉਹ ਪਹਿਲਾਂ ਜਿਹੜਾ ਕਿਸਾਨੀ ਦਾ ਅੰਦੋਲਨ ਹੋਇਆ ਇਸ ਤੋਂ ਵੀ ਵੱਡਾ ਹੋਏਗਾ।
ਤੇ ਤੁਸੀਂ ਅੱਜ ਦੀ ਸਭਾ ਨੂੰ ਲੈ ਕੇ ਜੇਕਰ ਆਪਾਂ ਗੱਲ ਕਰੀਏ ਸਰਕਾਰ ਦੀ, ਤਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅੱਜ ਦੀ ਕਿਸਾਨ ਮਹਾਪੰਚਾਇਤ ਦੇ ਵਿੱਚ ਜਿੱਥੇ ਸਭ ਤੋਂ ਪਹਿਲੀ ਵੱਡੀ ਮੰਗ ਕਿਸਾਨਾਂ ਤੇ ਮਜ਼ਦੂਰਾਂ ਦਾ ਕੁੱਲ ਕਰਜ਼ਾ ਮੁਕਤ ਕਰਾਉਣਾ ਤੇ ਨਾਲ ਹੀ ਜਿਹੜੇ ਭਾਰਤਮਾਲਾ ਤਹਿਤ ਜਬਰੀ ਕਬਜ਼ੇ ਹੋ ਰਹੇ ਆ ਸਰਕਾਰ ਵੱਲੋਂ, ਉਹ ਜਿਹੜੇ ਪੀੜਤ ਪਰਿਵਾਰਾਂ ਨੇ ਉਹਨਾਂ ਨੂੰ ਜਿੰਨਾ ਚਿਰ ਅਵਾਰਡ ਰੱਦ ਕਰਕੇ ਉਹਨਾਂ ਦਾ ਸਹੀ ਰੇਟ ਦੇ ਮੁਤਾਬਕ ਅਵਾਰਡ ਨਹੀਂ ਬਣਦੇ, ਉਹਨਾਂ ਦੀਆਂ ਜ਼ਮੀਨਾਂ ਦਾ ਸਹੀ ਮੁਆਵਜ਼ਾ ਨਹੀਂ ਮਿਲਦਾ, ਓਨਾ ਚਿਰ ਉਹ ਜ਼ਮੀਨਾਂ ਤੇ ਬਿਲਕੁਲ ਪੈਰ ਨਹੀਂ ਪਾਉਣ ਦਿੱਤਾ ਜਾਊਗਾ। ਤੇ ਸਰਕਾਰ ਜੇ ਕਿਸੇ ਵੀ ਧੱਕੇਸ਼ਾਹੀ ਤੇ ਉਤਰੂਗੀ ਤਾਂ ਪੂਰਾ ਪੰਜਾਬ ਝੋਕ ਕੇ ਸਰਕਾਰ ਦੇ ਜਿਹੜਾ ਨੱਕ 'ਚ ਦਮ ਕਰਕੇ ਛੱਡਾਂਗੇ ਤੇ ਪੂਰਾ ਮੁਆਵਜ਼ਾ ਲੈ ਕੇ ਰਹਾਂਗੇ।
ਅੰਤ ਦੇ ਵਿੱਚ ਸਿਟੀ ਲਾਈਵ ਚੈਨਲ ਦੇ ਜ਼ਰੀਏ ਤੁਸੀਂ ਪੰਜਾਬ ਦੇ ਕਿਸਾਨ ਵੀਰ ਜਿਹੜੇ ਕਿਤੇ ਨਾ ਕਿਤੇ ਜਾ ਕੇ ਸਰਕਾਰ ਦੀਆਂ, ਮੌਜੂਦਾ ਸਰਕਾਰ ਦੀਆਂ ਪਾਲਿਸੀਆਂ ਨੂੰ ਦੇਖ ਕੇ ਨਿਰਾਸ਼ ਹੋ ਜਾਂਦੇ ਨੇ, ਖਾਸ ਕਰਕੇ ਚੀਪਰ ਜਿਹੜੇ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਨੇ, ਉਸ ਸੰਬੰਧ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਇਸ ਸਮੇਂ ਨਿਰਾਸ਼ ਨੇ ਸਰਕਾਰ ਤੋਂ?
ਦੇਖੋ ਜੀ, ਸਰਕਾਰ ਕਿਸਾਨਾਂ ਦਾ ਨਿਰਾਸ਼ਾ ਦੇ ਵਿੱਚ ਆਉਣਾ ਸੁਭਾਵਿਕ ਆ, ਕਿਉਂਕਿ ਸਰਕਾਰਾਂ ਤੇ ਲੀਡਰ ਵੱਡੇ ਵੱਡੇ ਗੱਪ ਮਾਰਦੇ ਆ, ਝੂਠ ਬੋਲਦੇ ਆ, ਵਾਅਦੇ ਕਰਦੇ ਆ ਤੇ ਫਿਰ ਮੁੱਕਰਦੇ ਆ। ਸੋ ਹੁਣ ਕਿਸਾਨ ਇਹਨਾਂ ਦੀਆਂ ਗੱਲਾਂ 'ਚ ਬਿਲਕੁਲ ਨਹੀਂ ਆਉਣਗੇ। ਜਿਹੜੀਆਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਨੇ ਉਹ ਵੀ ਝੰਡੇ ਦੇ ਜ਼ੋਰ ਤੇ ਪੂਰੀਆਂ ਕਰਨੀਆਂ ਨੇ, ਤੇ ਜਿਹੜੀਆਂ ਕਿਸਾਨੀ ਕਿਸਾਨੀ ਦੇ ਮਸਲਿਆਂ ਤੇ ਚਾਹੇ ਚਿੱਪ ਵਾਲੇ ਮੀਟਰ ਆ, ਜਿਹੜਾ ਟੇਢੇ ਢੰਗ ਨਾਲ ਸਾਡੇ ਤੇ ਕਾਰਪੋਰੇਟਾਂ ਦੇ ਹੱਕ ਦੇ ਲਈ ਇਹ ਲੈ ਕੇ ਆ ਰਹੇ ਨੇ, ਇਹਨਾਂ ਦਾ ਵਿਰੋਧ ਹੀ ਨਹੀਂ ਕਰਨਾ, ਇਹ ਬਿਲਕੁਲ ਪੰਜਾਬ 'ਚ ਬਰਦਾਸ਼ਤ ਨਹੀਂ ਕਰਾਂਗੇ, ਲੱਗਣ ਨਹੀਂ ਦੇਵਾਂਗੇ। ਤੇ ਕੁੱਲ ਕਿਸਾਨਾਂ ਮਜ਼ਦੂਰਾਂ ਦੇ ਲਈ ਜਥੇਬੰਦੀਆਂ ਦਾ ਝੰਡਾ ਜਿਹੜਾ ਬੁਲੰਦ ਕਰਾਂਗੇ, ਜਥੇਬੰਦੀਆਂ ਸਾਰਿਆਂ ਦੇ ਨਾਲ ਖੜੀਆਂ ਨੇ।
ਬਲਾਕ ਪਖੋਲ ਦੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਅੱਜ ਦੇ ਮਹਾ ਇਕੱਠ ਨੂੰ ਲੈ ਕੇ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਦੇ ਕੰਨ ਤੇ ਜੂੰ ਰੇਂਗਦੀ ਹੈ ਜਾਂ ਹਾਲਾਤ ਚਿੰਤਾਜਨਕ ਰਹਿਣਗੇ। ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ ਸਿਟੀ ਲਾਈਵ ਚੈਨਲ ਦੇ ਨਾਲ ਜੁੜੇ ਰਹੋ।